ਕਹਿੰਦੇ ਚਮਚਿਆਂ ਦੀ ਟੈਨਸ਼ਨ ਤਾਂ ਟੈਂਟ ਵਾਲੇ ਵੀ ਨਹੀਂ ਲੈਂਦੇ। ਉਹ ਵੀ ਕਹਿੰਦੇ ਆ, ਬਾਕੀ ਭਾਂਡੇ ਪੂਰੇ ਕਰੋ, ਚਮਚਿਆਂ ਦੇ ਛੱਡੋ। ਇਸੇ ਲਈ ਕਹਿੰਦੇ ਆ, ਚਮਚਿਆਂ ਦੀ ਕੋਈ ਕਦਰ ਨਹੀਂ ਪੈਂਦੀ। ਸੋ ਚਮਚਾਗਿਰੀ ਬੰਦ ਕਰੋ, ਸੱਚੀ ਤੇ ਖਰੀ ਗੱਲ ਮੂੰਹ ਤੇ ਕਹਿਣ ਦੀ ਹਿੰਮਤ ਰੱਖੋ। ਕਿਸੇ ਨੇ ਸਵਾਲ ਪੁੱਛਿਆ ਕਿ ਮਿਰਚਾਂ ਕਿਹੜੇ ਮੌਸਮ 'ਚ ਲੱਗਦੀਆਂ? ਤੇ ਅੱਗੋਂ ਇੰਨਾ ਸੋਹਣਾ ਜਵਾਬ ਆਇਆ, ਅਰੇ ਮਿਰਚਾਂ ਦਾ ਕੋਈ ਮੌਸਮ ਨਹੀਂ ਹੁੰਦਾ, ਇਹ ਤਾਂ ਤੁਸੀਂ ਜਦੋਂ ਸੱਚ ਬੋਲੋ ਉਦੋਂ ਹੀ ਲੱਗ ਜਾਂਦੀਆਂ। ਕਹਿੰਦੇ ਟੁੱਟ ਕੇ ਜੁੜੀ ਹੋਈ ਦੋਸਤੀ ਤੇ ਰਿਸ਼ਤੇਦਾਰੀ ਤੇ ਦੁਬਾਰਾ ਗਰਮ ਕੀਤੀ ਹੋਈ ਚਾਹ, ਕਹਿੰਦੇ ਇਹਨਾਂ ਦਾ ਪਹਿਲਾਂ ਵਾਲਾ ਸਵਾਦ ਉਹ ਨਹੀਂ ਰਹਿ ਜਾਂਦਾ। ਜੇ ਤਾਂ ਦਿਲ ਵੱਡਾ ਹੋਵੇ ਨਾ, ਤਾਂ ਸੱਚ ਜਾਣੀ ਦੋਸਤ ਬਣਦੇ ਆ, ਪਰ ਜੇ ਤੇਰੀ ਅਕਲ ਵੱਡੀ ਹੋਵੇ ਨਾ, ਫਿਰ ਦੁਸ਼ਮਣ ਹੀ ਦੁਸ਼ਮਣ, ਦੁਸ਼ਮਣ ਹੀ ਦੁਸ਼ਮਣ ਬਣਦੇ। ਕਹਿੰਦੇ ਦਿਲਾਂ 'ਚ ਖੋਟ ਤੇ ਜ਼ੁਬਾਨ ਤੋਂ ਬਹੁਤਾ ਪਿਆਰ ਕਰਦੇ ਨੇ। ਸੱਚ ਜਾਣੀ ਅੱਜ ਕੱਲ੍ਹ ਬਹੁਤੇ ਲੋਕ ਬਸ ਆਹੀ ਵਪਾਰ ਕਰਦੇ ਨੇ। ਗਲਤੀ ਹੋਣਾ ਸੁਭਾਵਿਕ ਆ, ਮੰਨ ਲੈਣਾ ਸਿਆਣਪ ਆ ਤੇ ਉਸ ਗਲਤੀ ਨੂੰ ਸੁਧਾਰ ਲੈਣਾ ਇਹੀ ਜ਼ਿੰਦਗੀ ਦੀ ਤਰੱਕੀ ਆ। ਕਹਿੰਦੇ ਆਪਦੇ ਆਪ ਨੂੰ ਨਾ ਤੁਸੀਂ ਉਸ ਦੀਵੇ ਵਰਗਾ ਬਣਾਓ ਜਿਹੜਾ ਗਰੀਬ ਦੀ ਝੌਂਪੜੀ 'ਚ ਵੀ ਓਨਾ ਹੀ ਚਾਨਣ ਦਿੰਦਾ ਆ, ਜਿੰਨਾ ਉਹ ਕਿਸੇ ਅਮੀਰ ਦੇ ਮਹਿਲ 'ਚ ਚਾਨਣ ਦਿੰਦਾ ਆ। ਕਿਸੇ ਨੂੰ ਉਜਾੜ ਕੇ ਵਸਿਆ ਤਾਂ ਤੂੰ ਕੀ ਵਸਿਆ, ਕਿਸੇ ਨੂੰ ਰਵਾ ਕੇ ਹੱਸਿਆ ਤਾਂ ਤੂੰ ਕੀ ਹੱਸਿਆ। ਕਹਿੰਦੇ ਮੁੱਲ ਹਮੇਸ਼ਾ ਅੱਖਰਾਂ ਦਾ ਪੈਂਦਾ ਆ ਸੱਜਣਾ, ਫਿਰ ਚਾਹੇ ਕਲਮ ਭਾਵੇਂ ਸੋਨੇ ਦੀ ਹੋਵੇ ਜਾਂ ਫਿਰ ਪਿੱਤਲ ਦੀ। ਕਹਿੰਦੇ ਬਾਹਰੋਂ ਆਪਦੇ ਮਤਲਬ ਵਾਸਤੇ ਕੋਈ ਸਾਨੂੰ ਭਾਵੇਂ ਕਿੰਨਾ ਵੀ ਚੰਗਾ ਜਾਂ ਮਾੜਾ ਆਖੀ ਜਾਵੇ, ਕੋਈ ਮਤਲਬ ਨਹੀਂ। ਅਸੀਂ ਕਿਹੋ ਜਿਹੇ ਆਂ, ਸਿਰਫ ਦੋ ਜਣੇ ਜਾਣਦੇ ਆ, ਇੱਕ ਅਸੀਂ ਖੁਦ ਤੇ ਇੱਕ ਸਾਡਾ ਖੁਦਾ। ਕਹਿੰਦੇ ਕਈ ਵਾਰੀ ਕੋਈ ਚੰਗਾ ਇਨਸਾਨ ਨਾ ਇਸ ਤਰ੍ਹਾਂ ਹਾਰ ਜਾਂਦਾ ਆ, ਚੁੱਪ ਰਹਿੰਦੇ ਰਹਿੰਦੇ, ਸਬਰ ਕਰਦੇ ਕਰਦੇ, ਦੂਸਰੇ ਦੀਆਂ ਗੱਲਾਂ ਸਹਿੰਦੇ ਸਹਿੰਦੇ ਤੇ ਸਫਾਈਆਂ ਦਿੰਦੇ ਦਿੰਦੇ। ਕਹਿੰਦੇ ਚਾਹੇ ਤੁਹਾਨੂੰ ਕੋਈ ਕਿੰਨਾ ਵੀ ਚੰਗਾ ਲੱਗਦਾ ਆ, ਪਰ ਅਗਰ ਉਹ ਤੁਹਾਡੀ ਇੱਜ਼ਤ ਨਹੀਂ ਕਰਦਾ ਨਾ, ਤਾਂ ਉਹਦੀ ਬੇਕਦਰੀ ਨਾਲੋਂ ਚੰਗਾ ਆ ਤੁਸੀਂ ਬੜੀ ਇੱਜ਼ਤ ਨਾਲ ਉਸ ਬੰਦੇ ਤੋਂ ਦੂਰ ਹੋ ਜਾਓ।
ਕਹਿੰਦੇ ਲਫ਼ਜ਼ ਇੱਕ ਇਹੋ ਜਿਹੀ ਚੀਜ਼ ਆ, ਜਾਂ ਤਾਂ ਬੰਦਾ ਦਿਲ 'ਚ ਉਤਰ ਜਾਂਦਾ ਆ ਤੇ ਜਾਂ ਫਿਰ ਦਿਲ ਤੋਂ ਹੀ ਉਤਰ ਜਾਂਦਾ ਆ। ਕਹਿੰਦੇ ਪਤਾ ਨਹੀਂ ਕਿੰਨੇ ਕੁ ਰਿਸ਼ਤੇ ਤਬਾਹ ਕਰਤੇ ਇਸ ਗਲਤਫਹਿਮੀ ਨੇ ਕਿ ਮੈਂ ਸਹੀ ਆਂ, ਬਸ ਮੈਂ ਹੀ ਸਹੀ ਆਂ। ਕਹਿੰਦੇ ਖਾਮੋਸ਼ੀ ਨਾਲ ਬਣਾਉਂਦੇ ਰਹੋ ਪਹਿਚਾਣ ਆਪਣੀ, ਸੱਚ ਜਾਣਿਓ ਇੱਕ ਦਿਨ ਹਵਾ ਵੀ ਤੁਹਾਡਾ ਨਾਮ ਗੁਣਗੁਣਾਏਗੀ। ਕਹਿੰਦੇ ਜ਼ਿੰਦਗੀ ਦੀ ਲੜਾਈ ਨਾ ਕੱਲਿਆਂ ਲੜਨੀ ਪੈਂਦੀ ਆ, ਲੋਕ ਸਿਰਫ ਤਸੱਲੀਆਂ ਦਿੰਦੇ ਆ, ਸੱਚ ਜਾਣੀਂ ਸਾਥ ਨਹੀਂ। ਕਹਿੰਦੇ ਸਸਤੇ ਲੋਕ ਬਦਲ ਜ਼ਰੂਰ ਜਾਂਦੇ ਆ, ਪਰ ਸੱਚ ਜਾਣੀਂ ਸਬਕ ਬੜੇ ਡੂੰਘੇ ਸਿਖਾ ਕੇ ਜਾਂਦੇ ਆ। ਕਹਿੰਦੇ ਕੁਝ ਲੋਕਾਂ ਨੂੰ ਅੱਗੇ ਵਧਣ ਦੀ ਇੰਨੀ ਜ਼ਿਆਦਾ ਕਾਹਲੀ ਹੁੰਦੀ ਆ, ਉਹ ਆਪਦੇ ਦੋਸਤਾਂ ਮਿੱਤਰਾਂ ਦਾ ਹੱਥ ਛੱਡ ਕੇ ਨਾ ਚਮਚਾਗਿਰੀ ਦੇ ਚੱਕਰ 'ਚ ਨਾ ਵੱਡੇ ਲੋਕਾਂ ਦੇ ਪੈਰ ਫੜ ਲੈਂਦੇ ਆ। ਕਹਿੰਦੇ ਦੋ ਨੰਬਰ ਦੇ ਧੰਦੇ ਤੋਂ ਬਣਾਇਆ ਹੋਇਆ ਪੈਸਾ ਨਾ ਜ਼ਿਆਦਾ ਚਿਰ ਨਹੀਂ ਟਿਕਦਾ, ਤੇ ਭੈਣਾਂ ਭਰਾਵਾਂ ਦਾ ਖਾਧਾ ਹੋਇਆ ਹੱਕ ਨਾ ਤੁਹਾਡੇ ਆਪਦੇ ਬੱਚਿਆਂ ਵਿੱਚੋਂ ਨਿਕਲਦਾ ਆ। ਗੱਲ ਸੱਚੀ ਆ ਜਨਾਬ। ਕਹਿੰਦੇ ਕਦੇ ਕੰਧਾਂ ਨੂੰ ਵੇਖ ਕੇ ਰਿਸ਼ਤੇ ਨਹੀਂ ਕਰੀਦੇ ਤੇ ਸ਼ਕਲਾਂ ਨੂੰ ਦੇਖ ਕੇ ਕਦੇ ਮੁਹੱਬਤਾਂ ਨਹੀਂ ਕਰੀਦੀਆਂ।